ਲੈ ਆਹ ਤਾਂ ਪੂਰੀ ਗੱਲਬਾਤ ਆ ਯਾਰ, ਸਿਰਾ ਹੋਈ ਪਈ ਆ ਬਾਈ। ਸਟੀਅਰਿੰਗ ਵਗੈਰਾ ਇਹਦਾ ਫਿਰ ਕਿਵੇਂ ਰੱਖਿਆ?
ਸਟੀਅਰਿੰਗ ਇਹਦਾ ਵੀਰੇ ਪ- ਆਹ ਦੂਜਾ ਪਾਵਰ ਹੀ ਆ ਇੱਕ ਤਰ੍ਹਾਂ।
ਪਾਵਰ ਹੀ ਹੈ ਨਾ, ਹਲਕਾ ਬਹੁਤ ਆ ਸਟੀਅਰਿੰਗ ਬਾਈ, ਦੇਖੋ ਤੁਸੀਂ ਜਿਵੇਂ
ਹਾਂਜੀ ਹਾਂਜੀ, ਹਾਂ ਹਲਕਾ ਬਹੁਤ ਆ।
ਚੱਲਦੀ ਗੱਡੀ ਦਾ ਪਤਾ ਲੱਗਦਾ ਬਾਈ।
ਮਰਜ਼ੀ ਲਈ ਫਿਰੋ। ਯਾਰ ਆਹ ਕੀ ਲਈ ਜਾਂਦੇ ਆ ਬਾਈ ਹੋਰੀ ਯਾਰ? ਯਾਰ ਜੀਪ ਲੱਗਦੀ ਹੈ ਛੋਟੀ ਹੈ ਨਾ, ਕਿੰਨੀ ਘੈਂਟ ਬਣਾਈ ਆ ਬੰਦਿਆਂ ਨੇ ਯਾਰ, ਕਮਾਲ ਕੀਤੀ ਪਈ ਆ। ਮੈਂ ਕਹਣਾ ਦਿਖਾਈਏ ਰੋਕ ਕੇ, ਪੁੱਛਦੇ ਆ ਬਾਈ ਉਹਨਾਂ ਨੂੰ ਜੇ ਟਾਈਮ ਦੇਣਗੇ ਤਾਂ। ਓਏ ਹੋਏ ਹੋਏ, ਮੈਂ ਕਹਣਾ ਤਕੜੀਆਂ ਤਕੜੀਆਂ ਗੱਡੀਆਂ ਵਾਲੇ ਝਾਕ ਝਾਕ ਲੰਘਦੇ ਆ ਯਾਰ। ਹੈਂ, ਪੁੱਛਦਾ ਇੱਕ ਮਿੰਟ, ਕੋਲੇ ਕਰੀਏ ਬਾਈ ਹੋਰਾਂ ਦੇ। ਆ ਜਾਓ ਬਾਈ, ਕੀ ਹਾਲ ਆ
ਠੀਕ ਆ ਠੀਕ ਆ ਬਾਈ, ਵਧੀਆ, ਤੁਸੀਂ ਸੁਣਾਓ?
ਬਾਈ? ਕੱਢੋਗੇ ਟਾਈਮ ਇੱਕ ਅੱਧਾ ਮਿੰਟ?
ਹਾਂ ਹਾਂ ਬਾਈ ਜ਼ਰੂਰ।
ਕਿਥੇ ਗਾਂਹ ਰੋਕੀਏ ਫਿਰ ਆਪਾਂ?
ਹਾਂ ਥੋੜਾ ਅੱਗੇ ਕਰ ਲਓ।
ਆ ਜਾਓ ਆ ਜਾਓ, ਗਾਂਹ ਰੋਕ ਕੇ ਦਿਖਾਉਣਾ ਮਿੱਤਰੋ, ਆ ਜਾਓ। ਲੈ ਵੀ ਮਿੱਤਰੋ, ਆਹ ਰੋਕ ਲਿਆ ਆਪਾਂ ਬਾਈ ਹੋਰਾਂ ਨੂੰ ਯਾਰ, ਵਾਕਈ ਕਮਾਲ ਦੀ ਚੀਜ਼ ਬਣਾਈ ਹੈ ਬਾਈ। ਇੱਥੇ ਹੀ ਲਾ ਲਓ ਵੀਰੇ, ਇੱਥੇ ਹੀ ਲਾ ਲਓ ਜਾਂ ਉਹ ਉੱਥੇ ਲਾ ਲਓ। ਬੱਲੇ ਬੱਲੇ ਬੱਲੇ, ਸਿਰਾ ਕਰਾਇਆ ਪਿਆ। ਪਹਿਲਾਂ ਤਾਂ ਆਪਾਂ ਪੁੱਛਦੇ ਆਂ ਵੀ ਇਹ ਕੋਈ ਪੈਟਰੋਲ ਡੀਜ਼ਲ ਆ ਜਾਂ ਬੈਟਰੀਆਂ ਤੇ ਆ। ਕੀ ਹਾਲ ਆ ਵੀਰੇ? ਹੋਰ ਬਾਈ ਠੀਕ ਆ ਸਿਹਤਾਂ?
ਵਧੀਆ ਵਧੀਆ।
ਮੈਂ ਕਿਹਾ ਬਾਈ ਤੁਹਾਨੂੰ ਦੇਖਿਆ ਹੀ ਉੱਥੇ ਯਾਰ, ਮੈਂ ਕਿਹਾ ਬੜੀ ਘੈਂਟ ਚੀਜ਼ ਬਣਾਈ ਹੈ ਬਾਈ। ਕਿੰਨਾ ਟਾਈਮ ਲੱਗ ਗਿਆ ਬਾਈ ਬਣਾਉਣ ਤੇ ਇਹਨੂੰ?
ਟਾਈਮ ਬਾਈ ਲੱਗ ਹੀ ਜਾਂਦੇ ਤਿੰਨ ਕੁ ਮਹੀਨੇ ਆ।
ਤਿੰਨ ਮਹੀਨੇ ਲੱਗ ਗਏ ਨੇ? ਤਿੰਨ ਮਹੀਨੇ ਲੱਗ ਗਏ ਨੇ ਬਾਈ ਬਣਾਉਣ ਤੇ ਇਹਨੂੰ। ਤੇ ਬਾਈ ਕਿਵੇਂ ਇਹ ਬੈਟਰੀਆਂ ਬੂਟਰੀਆਂ ਜਾਂ ਕਿਵੇਂ ਪੈਟਰੋਲ ਡੀਜ਼ਲ ਕੋਈ ਇਦਾਂ?
ਨਹੀਂ ਨਹੀਂ, ਇਹ ਬੈਟਰੀਆਂ ਤੇ ਆ ਵੀਰੇ, ਇਹਦੇ ਅੰਦਰ ਨਾ ਚਾਰ ਬੈਟਰੀਆਂ, ਦੋ ਫਰੰਟ ਤੇ ਆ ਤੇ ਦੋ ਰੀਅਰ ਤੇ ਆ।
ਬੈਟਰੀਆਂ ਤੇ, ਅੱਛਾ ਅੱਛਾ ਠੀਕ ਆ, ਦੋ ਰੀਅਰ ਆ, ਠੀਕ ਆ, ਦੋ ਬੈਟਰੀਆਂ ਬਾਈ ਪਿਛਲੇ ਪਾਸੇ ਆ ਇਹਦੇ।
ਹਾਂਜੀ ਹਾਂ ਹਾਂਜੀ ਹਾਂ।
ਵਾਹ ਜੀ ਵਾਹ। ਲਓ ਬਾਈ, ਇਹਦੀ ਕੀ ਕਪੈਸਿਟੀ ਕੀ ਹੈ, ਕਿੰਨਾ ਕੁ ਟਾਈਮ ਚੱਲ ਜਾਂਦੀ ਬੈਟਰੀ ਜੀਪ ਇਹ?
ਇਹ ਵੀਰੇ ਇੱਕ ਵਾਰੀ ਚਾਰਜ ਕਰਨ ਦੇ ਨਾ ਅੱਸੀ ਕਿਲੋਮੀਟਰ ਕੱਢਦੀ।
ਅੱਸੀ ਕਿਲੋਮੀਟਰ, ਠੀਕ ਆ।
ਹਾਂਜੀ
ਤਿੰਨ ਕੁ ਮਹੀਨਿਆਂ ਦੇ ਵਿੱਚ ਬਾਈ ਇਹ ਪ੍ਰੋਪਰ ਤਿਆਰ ਹੋ ਜਾਂਦੀ, ਦੇਖ ਸਕਦੇ ਹੋ ਤੁਸੀਂ। ਓਏ ਹੋਏ, ਆਹ ਤਾਂ ਮੇਰੇ ਖਿਆਲ ਮੀਟਰ ਵੀ ਉਵੇਂ ਹੀ ਆਉਂਦਾ ਨਾ ਬਾਈ,
ਹਾਂ ਮੀਟਰ ਆਊਗਾ ਵੀਰੇ, ਉਹ ਤਾਂ ਥੋੜੀ ਧੁੱਪ ਕਰਕੇ ਨਾ ਦਿਖਦਾ ਘੱਟ ਆ।
ਉਹ ਸਪੀਡ ਦੱਸਦੀ ਹੈ ਕਿੰਨੀ ਕੁ ਸਪੀਡ ਤੇ ਉੱਠ ਜਾਂਦੀ? ਤੀਹ ਪੈਂਤੀ ਚਾਲੀ ਤੇ, ਚਾਲੀ ਤੇ ਆਰਾਮ ਨਾਲ ਉੱਠ ਜਾਂਦੀ ਹੈ, ਚਾਲੀ ਤੇ ਉੱਠ ਜਾਂਦੀ ਹੈ ਬਾਈ।
ਚਾਲੀ ਤੇ ਜਾਂਦੀ ਵੀਰੇ, ਚਾਲੀ। ਹਾਂਜੀ ਹਾਂ।
ਹੁਣ ਜਿਵੇਂ ਤੁਸੀਂ ਪੁਲ ਚਾੜ ਕੇ ਲਿਆਏ, ਕੋਈ ਦਿੱਕਤ ਤਾਂ ਨਹੀਂ ਆਉਂਦੀ?
ਪੁਲ ਤੇ ਵੀਰੇ ਤੁਹਾਡੇ ਸਾਹਮਣੇ ਹੀ ਆਈ ਆ, ਤੁਹਾਡੇ ਕੋਲ ਕਾਰ ਸੀ, ਆਪਣੇ ਕੋਲ ਇਲੈਕਟ੍ਰੋਨਿਕ ਜੀ ਸੀ, ਇਹ ਜਾਂਦੀ ਸੀ ਨਾ ਭੱਜੀ।
ਹਾਂ, ਚੜ ਜਾਂਦੀ, ਠੀਕ ਆ ਬਾਈ। ਵਾਹ ਜੀ ਵਾਹ। ਹਾਂ ਬਾਈ, ਪੂਰੀ ਗੱਲਬਾਤ ਹੈਂਡਾ ਬਾਈ। ਤਾਂ ਲਾਈਟਾਂ ਲੂਟਾਂ ਦੇਖੋ ਤੁਸੀਂ ਕਿੰਨੀਆਂ ਘੈਂਟ ਲਾਈਆਂ।
ਬਾਕੀ ਮੁੜ ਮੁੜ ਕੇ ਵੇਂਦੇ ਬਾਈ ਸਾਰੇ।
ਹਾਂ ਬਾਈ, ਸਾਰੇ ਦੇਖਦੇ ਹਨ ਜਿਵੇਂ ਗੱਡੀਆਂ ਗੁੱਡੀਆਂ ਵਾਲੇ।
ਬਾਈ ਬਾਈ ਭਲਾਂ ਦੀ ਲੈਂਡ ਕਰੂਜ਼ਰ ਲੰਘ ਜੇ ਕੋਲ ਦੀ, ਕੋਈ ਨਹੀਂ ਦੇਖਦਾ।
ਹਾਂ, ਮੁੜ ਕੇ ਦੇਖੂਗਾ,
ਇਹ ਜਦੋਂ ਲੰਘਦੀ ਹੈ ਨਾ, ਅਗਲਾ ਲੈਂਡ ਕਰੂਜ਼ਰ ਵਾਲਾ ਵੀ ਹੌਲੀ ਕਰਦਾ ਕੋਲੇ ਵੀ ਬਈ ਹਾਂ ਵੀ ਚੀਜ਼ ਬਣੀ ਹੈ।
ਲੈਂਡ ਕਰੂਜ਼ਰ ਵਾਲਾ ਵੀ ਲੰਘ ਕੇ ਦੇਖੂਗਾ ਬਈ ਚੀਜ਼ ਬਣੀ ਆ।
ਹਾਂ
ਸਹੀ ਗੱਲ, ਸਹੀ ਗੱਲ
ਹੌਲੀ ਕਰਕੇ ਲੰਘਦਾ ਅਗਲਾ।
ਹੌਲੀ ਕਰਦਾ ਅਗਲਾ।
ਆ। ਕਿੰਨੇ ਕੁ ਦੀ ਬਣ ਜਾਂਦੀ ਹੈ ਬਾਈ ਇਹ?
ਇਹ ਤੇ ਵੀਰੇ ਤਿੰਨ ਕੁ ਲੱਖ ਖਰਚਾ ਆ ਜਾਂਦਾ।
ਬਾਈ ਤਿੰਨ ਲੱਖ ਰੁਪਈਆ ਖਰਚਾ ਇੱਥੇ ਆ ਜਾਂਦਾ, ਠੀਕ ਆ। ਤਿੰਨ ਲੱਖ ਦੇ ਵਿੱਚ ਬਣ ਜਾਂਦੀ ਇਹ। ਜਿਵੇਂ ਬਾਈ ਕਿਸੇ ਬੱਚੇ ਵਗੈਰਾ ਨੇ ਚਲਾਉਣੀ ਹੋਵੇ, ਕੋਈ ਚੱਕਰ ਤਾਂ ਨਹੀਂ ਗਾ?
ਹਾਂ ਜਿਵੇਂ ਉਦਾਂ ਬਣਾਈ ਇਹ ਬੱਚਿਆਂ ਵਾਸਤੇ ਹੀ ਆ, ਤੇ ਪਰ ਇਹਨੂੰ ਵੱਡਾ ਵੀ ਚਲਾ ਸਕਦਾ।
ਠੀਕ ਆ, ਵੱਡਾ ਵੀ ਚਲਾ ਸਕਦਾ।
ਹਾਂ
ਤੇ ਕੋਈ ਡਰ ਡਰ ਤਾਂ ਨਹੀਂ ਇਹਦਾ ਚਲਾਓ? ਇਹ ਫਾਇਰ ਪ੍ਰੂਫ ਆ, ਠੀਕ ਆ, ਓਕੇ ਓਕੇ।
ਕੋਈ ਡਰ ਨਹੀਂ ਵੀਰੇ, ਫਾਇਰ ਪ੍ਰੂਫ ਆ ਜਮਾਂ ਪੂਰੀ ਗੱਡੀ, ਐਂਸੋਲੀਨ ਕੀਤੀ ਹੋਈ ਆ ਕਰੀਬ ਪੂਰੀ, ਕਿਤੇ ਇਹਨੂੰ ਬਾਡੀ ਚ ਅਰਥ ਨਹੀਂ ਹੈਗਾ।
ਲੈ ਬਈ, ਫਾਇਰ ਪ੍ਰੂਫ ਗੱਡੀ ਆ ਬਾਈ, ਸਿਰਾ ਗੱਲਬਾਤ ਆ ਬਾਕੀ।
ਸੀਟਾਂ ਸੂਟਾਂ ਗਾਂਹ ਪਛਾਂ ਹੁੰਦੀਆਂ।
ਸੀਟਾਂ ਵਗੈਰਾ ਸਾਰੇ ਫੀਚਰ ਰੀਨਲ ਜੀਪ ਵਾਲੇ ਆ।
ਅੱਛਾ, ਸੀਟਾਂ ਵਗੈਰਾ, ਸੀਟਾਂ ਵੀ ਐਡਜਸਟਮੈਂਟ ਹੁੰਦੀ ਆ, ਠੀਕ ਆ ਬਾਈ, ਓਕੇ।
ਅੱਛਾ
ਤੇ ਫਿਰ ਆਹ ਫਰੇਮ ਵਗੈਰਾ ਇਹਦੇ,
ਠੀਕ ਆ।
ਇਹ ਅੱਗੇ ਚੱਲਦੇ ਇਦਾਂ ਫਿਰ ਓਰੀਜਨਲ ਤਰ੍ਹਾਂ।
ਇਹ ਇਹ ਵੀ ਐਡਜਸਟਮੈਂਟ ਹੋ ਜਾਂਦਾ ਸਾਰਾ ਹੈ ਬਾਈ।
ਹਾਂ, ਬਿਲਕੁਲ ਉਹ ਸੇਮ ਉਸੇ ਚੀਜ਼ ਨਹੀਂ ਬਣੂਗਾ।
ਆਹ ਦੇਖੋ ਲੈ ਨਾ, ਇਹ ਤਾਂ ਜਿਵੇਂ ਅਸਲੀ ਜੀਪ ਵਾਲਾ ਕੰਮ ਹੀ ਆ ਨਾ ਬਾਈ।
ਹਾਂ, ਅਸਲੀ ਜੀਪ ਵਾਲਾ।
ਮੈਂ ਕੱਲੀਆਂ ਦੇ ਵਿੱਚ ਬੈਟਰੀਆਂ, ਉਹ ਬਈ ਡੀਜ਼ਲ ਡੂਜ਼ਲ ਤੇ ਹੁੰਦੀ ਆ, ਆਹੀ ਫਰਕ ਆ, ਹੋਰ ਕੋਈ ਫਰਕ ਨਹੀਂ ਨਾ।
ਹਾਂਜੀ ਹਾਂਜੀ,
ਇਹ ਕੋਈ ਛੋਟੀ ਵੱਡੀ।
ਲਾਏ ਲੂਏ ਬਾਈ, ਟਾਇਰ ਟੂਰ ਨਵੇਂ ਆ।
ਅਲਾਏ ਟਾਇਰ ਨਵੇਂ ਲਾ ਕੇ ਦੇਈਦੇ ਆ। ਉਹ ਤੁਸੀਂ ਸਾਨੂੰ ਅਰਜੈਂਟ ਮਿਲ ਗਏ ਤੇ ਜੇ ਪਹਿਲਾਂ ਪਤਾ ਹੁੰਦਾ ਤਾਂ ਥੋੜੀ ਜਿਹੀ।
ਠੀਕ ਆ। ਇਹ ਪੰਦਰਾਂ ਪੰਦਰਾਂ ਨੰਬਰ ਵਾਲਾ ਇਹ ਕਿ ਚੌਦਾਂ?
ਇਹ ਚੌਦਾਂ ਨੰਬਰ ਆ।
ਚੌਦਾਂ ਨੰਬਰ ਆ, ਠੀਕ ਆ।
ਹਾਂਜੀ
ਅਲਾਈ ਟਾਇਰ ਬਈ ਨਾਲ ਲਾ ਕੇ ਇਹ ਸਾਰਾ ਇੰਨੇ ਰੇਟ ਦੇ ਵਿੱਚ ਸਾਰਾ ਕੁਝ ਲੱਗ ਹੀ ਮਿਲੂਗਾ ਬਈ ਨਾਲ।
ਹਾਂਜੀ ਹਾਂਜੀ ਸਾਰਾ ਟੋਟਲ ਸਮਾਨ ਨਵਾਂ ਹੋਊਗਾ।
ਇਹਦਾ ਮੀਂਹ 'ਚ
ਹੂੰ
ਜਿੰਨੀ
ਖੜੀ ਸੀ ਯਾਰ ਬਾਹਰ।
ਅੱਛਾ
ਜਿੰਨਾ ਵੀ ਸਾਨੂੰ ਤੁਹਾਨੂੰ ਦੱਸੀ ਆ ਕੋਸਟ, ਉਹਨੇ ਦੇ ਵਿੱਚ ਸਾਰਾ ਸਮਾਨ ਲਾ ਕੇ ਦੇਵਾਂਗੇ ਟੋਟਲ।
ਬਾਈ, ਸਾਰਾ ਸਮਾਨ ਲਾ ਕੇ ਮਿਲੂਗਾ ਯਾਰ। ਤੁਸੀਂ ਮੋਡੀਫਿਕੇਸ਼ਨ ਫੁੱਲ ਹੋਈ ਵੀ ਹੈ ਗੱਡੀ ਤੇ, ਸਿਰਾ ਕਰਾਇਆ ਪਿਆ ਨਾ ਬਾਈ।
ਉਹ ਤਾਂ ਬਈਆ ਮਿੱਟੀ ਪਈ ਆ, ਤੁਸੀਂ ਰਾਤ ਮਿਲ ਗਏ, ਨਹੀਂ ਤਾਂ ਮੀਂਹ 'ਚ ਖੜੀ ਸੀ ਬਾਹਰ।
ਹਾਂਜੀ, ਬੈਟਰੀ ਹੈ।
ਲਓ ਬਾਈ,
ਉਹ ਦੇਖੋ ਬਈ, ਜਿੱਦਾਂ ਹੁਣ ਗੱਡੀ ਵਾਲਾ ਪੁੱਛਦਾ ਪਿਆ ਨਾ, ਇਦਾਂ ਬਸ।
ਸਹੀ ਹੈ, ਸਹੀ ਗੱਲ ਹੈ ਬਾਈ। ਆਹ ਦੇਖੋ ਬਾਈ,
ਤੇ ਇਹਦੇ ਡਿਸਕ ਬ੍ਰੇਕ ਆ ਸਾਰੇ।
ਡਿਸਕ ਬ੍ਰੇਕ ਆ, ਠੀਕ ਆ ਬਾਈ, ਡਿਸਕ ਬ੍ਰੇਕਾਂ ਵਾ।
ਹਾਂ, ਡਿਸਕ ਬ੍ਰੇਕ ਆ, ਉਹ ਚੈੱਕ ਕਰ ਥੋੜਾ ਦਿਖਾ।
ਬਾਕੀ ਮੈਂ ਕਹਿੰਦਾ ਕੋਈ ਕਮੀ ਨਹੀਂ ਗੀ, ਸਿਰਾ ਹੀ ਆ ਨਾ ਸਾਰਾ ਕੁਝ।
ਦੋ ਕਿਲੋਮੀਟਰ ਵਾਟ ਤੋਂ ਆਏ ਆ, ਪੰਜਾਂ ਛੇਆਂ ਜਣਾਂ ਨੇ ਪੁੱਛ ਲਿਆ ਸਾਨੂੰ।
ਅੱਛਾ, ਰੋਕ ਕੇ ਪੁੱਛਦੇ ਆ ਬਾਈ।
ਹਾਂ, ਰੋਕ ਕੇ ਪੁੱਛਦੇ ਆ।
ਵਾਹ ਜੀ ਵਾਹ। ਹਰੇਕ ਨੂੰ ਬਾਈ ਦੇਖ ਕੇ ਹੁੰਦਾ ਯਾਰ ਬਈ ਸਿਰਾ।
ਹਰੇਕ ਚੀਜ਼ ਹਰੇਕ ਚੀਜ਼ ਹੈਂਡਮੇਡ ਆ, ਹਰੇਕ ਚੀਜ਼।
ਅੱਛਾ, ਹਰੇਕ ਚੀਜ਼ ਹੈਂਡਮੇਡ ਆ।
ਜਿੱਦਾਂ ਕਹਿ ਲਓ ਰੋਲਸ ਰਾਇਲ ਹੈ ਨਾ, ਹੈਂਡਮੇਡ, ਇਹ ਉਹ ਚੀਜ਼ ਆ।
ਹੂੰ ਹਾਂ,
ਇਹਦੀ ਕੱਲੀ ਕੱਲੀ ਚੀਜ਼ ਹੈਂਡਮੇਡ ਬਣਾਈ ਹੋਈ ਹੈ,
ਲੈ ਵੀ ਰੋਲਸ ਰੋਇਸ ਕਾਰ ਆ, ਉਵੇਂ ਜਿਵੇਂ ਉਹ ਹੈਂਡਮੇਡ ਕੰਮ ਹੁੰਦਾ, ਉਵੇਂ ਇਹ ਹੈਂਡਮੇਡ ਬਣੀ ਹੋਈ ਆ ਨਾ ਬਈ ਸਾਰੀ। ਕੋਈ ਮਸ਼ੀਨ ਦੀ ਵਰਤੋਂ ਨਹੀਂ ਹੋਈ ਇਹਦੇ ਵਿੱਚ ਨਾ ਬਾਈ।
ਕੱਲੀ ਕੱਲੀ ਚੀਜ਼ ਹੈਂਡਮੇਡ, ਕੋਈ ਮਸ਼ੀਨ ਦੀ ਨਹੀਂ। ਹਰ ਇੱਕ ਚੀਜ਼ ਨਿੱਕੀ ਬਣੀ ਹੋਈ ਆ, ਤੁਸੀਂ ਦੇਖ ਹੀ ਸਕਦੇ।
ਹਾਂ, ਸਾਰੀ ਚੀਜ਼ ਬਣੀ ਹੋਈ ਆ। ਜਿਹੜੀ ਚੀਜ਼ ਆਮ ਜੀਪਾਂ ਦੇ ਵੱਡੀ ਹੁੰਦੀ ਆ, ਉਹ ਇਹਦੇ ਉਸ ਹਿਸਾਬ ਨਾਲ ਬਣਾ ਕੇ ਲਾਈ ਆ ਨਾ, ਸਾਈਜ਼ ਦੇ ਹਿਸਾਬ ਨਾਲ। ਬਈ ਮਾੜੀ ਚੱਲ ਬੁਗਿਆ ਬਣਾਈ ਮਾੜੀ ਬਾਰੇ ਚਲਾ ਕੇ ਦੇਖ ਲਈਏ।
ਚਲਾ ਬਰੀ।
ਚਲਾਓ ਚਲਾਓ।
ਲਓ, ਸੌਖੀ ਆ ਬਾਈ, ਕੋਈ ਔਖਾ ਤਾਂ ਨਹੀਂ ਕੰਮ ਇਹਦੇ ਚ?
ਨਹੀਂ ਨਹੀਂ, ਔਖਾ ਕੋਈ ਨਹੀਂ ਵੀਰੇ।
ਨਹੀਂ ਨਹੀਂ ਬਾਈ।
ਅੱਛਾ, ਇਹ ਬਸ ਐ ਔਨ ਹੀ ਕਰਨੀ ਆ ਇਕੱਲੀ, ਆ ਆਫ ਆ।
ਬਸ ਹਾਂਜੀ ਹਾਂਜੀ, ਇਹਦੇ ਗੇਅਰ ਇੱਥੋਂ ਬਦਲੇ ਜਾਂਦੇ ਗਾਂਹ ਪਿਛਾਂਹ।
ਅੱਛਾ, ਇਥੋਂ ਗੇਅਰ ਬਦਲੇ ਜਾਂਦੇ ਆ।
ਹਾਂਜੀ ਹਾਂਜੀ।
ਸਿਕਿਉਰਿਟੀ ਦਾ ਵੀ ਪੂਰਾ ਇਹਦੇ ਵਿੱਚ ਹੈਗੀਆਂ ਫੈਸਿਲਿਟੀਜ਼ ਹੈਗੀਆਂ ਵੀ, ਲੋਕ ਵੀ ਹੋਊਗਾ ਇਹਦਾ, ਸਟੀਅਰਿੰਗ ਵਗੈਰਾ,
ਆਹ ਦੇਖੋ ਬਾਈ, ਠੀਕ ਆ ਬਾਈ। ਸਟੀਅਰਿੰਗ ਵਗੈਰਾ ਲੌਕ ਵੀ ਹੋ ਜਾਊਗਾ।
ਹਾਂ, ਇੰਡੀਕੇਟਰ ਵਗੈਰਾ ਸਭ ਚੱਲਦੇ ਬਾਈ।
ਇੰਡੀਕੇਟਰ ਵਗੈਰਾ, ਸਾਰੀ ਲਾਈਟ।
ਆ ਹੁਣ ਗਾਂਹ ਨੂੰ ਗੇਅਰ ਪੈ ਗਿਆ ਨਾ ਬਾਈ।
ਹਾਂਜੀ।
ਆ ਬ੍ਰੇਕ ਆ,
ਉਹ ਬ੍ਰੇਕ ਆ ਪਰਲੇ, ਹਾਂਜੀ, ਇੱਧਰ ਰੇਸ ਆ ਜੀ।
ਆ ਬ੍ਰੇਕ ਆ, ਆ ਰੇਸ ਆ। ਲੈ ਆਹ ਤਾਂ ਪੂਰੀ ਗੱਲਬਾਤ ਆ ਯਾਰ, ਸਿਰਾ ਹੋਈ ਪਈ ਆ ਬਾਈ। ਸਟੀਅਰਿੰਗ ਵਗੈਰਾ ਇਹਦਾ ਫਿਰ ਕਿਵੇਂ ਰੱਖਿਆ?
ਸਟੀਅਰਿੰਗ ਇਹਦਾ ਵੀਰੇ ਪ- ਦੂਜਾ ਪਾਵਰ ਹੀ ਆ ਇੱਕ ਤਰ੍ਹਾਂ।
ਪਾਵਰ ਹੀ ਹੈ ਨਾ, ਹਲਕਾ ਬਹੁਤ ਆ ਸਟੀਅਰਿੰਗ ਬਾਈ।
ਹਾਂਜੀ ਹਾਂਜੀ ਹਾਂ, ਹਲਕਾ ਬਹੁਤ ਆ।
ਦੇਖੋ ਤੁਸੀਂ ਜਿਵੇਂ ਮਰਜ਼ੀ ਲਈ ਫਿਰੋ ਬਾਈ, ਪੂਰਾ ਸਵਾਦ ਆਉਂਦਾ ਚਲਾਉਣ 'ਚ।
ਚੱਲਦੀ ਗੱਡੀ ਦਾ ਪਤਾ ਲੱਗਦਾ ਬਾਈ।
ਹੈਂ, ਹੁਣ ਤੁਹਾਨੂੰ ਬੈਕ ਗੇਅਰ ਵੀ ਪਾ ਕੇ ਦਿਖਾਉਣੇ ਇਹਦਾ।
ਬੈਕ ਵੀ ਕਰੋ, ਜਿੱਦਾਂ ਮਰਜ਼ੀ ਚਲਾਓ,
ਹਾਂ, ਕੋਈ ਦਿੱਕਤ ਨਹੀਂ ਹੈਗੀ ਨਾ।
ਵੇਟ ਵੀ ਬੜਾ, ਚਾਰ ਪੰਜ ਬੰਦੇ ਵਾਓ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਖਰਚਾ ਕੋਈ ਨਹੀਂ, ਬਸ ਚਾਰਜ ਲਾਉਣੀ ਆ ਆਪਾਂ, ਚਾਰਜ ਹੀ ਲਾਉਣੀ।
ਅੱਛਾ, ਕੋਈ ਚੱਕਰ ਨਹੀਂਗਾ ਨਾ, ਇਹਦਾ ਕੋਈ ਖਰਚਾ ਵੀ ਹੈ ਨਹੀਂ ਨਾ, ਕੱਲਾ ਕੱਲਾ ਚਾਰਜ ਕਰਨੀ ਆ। ਇੱਕ ਵਾਰ ਦੋ ਢਾਈ ਲੱਖ ਰੁਪਇਆ ਲਾਉਣਾ, ਉਸ ਤੋਂ ਬਾਅਦ ਕੋਈ ਖਰਚਾ ਨਹੀਂ।
ਹਾਂਜੀ ਹਾਂਜੀ
ਵਾਹ ਜੀ ਵਾਹ ਬਾਈ। ਜੇ ਤੁਸੀਂ ਬਣਾਉਣੀ ਆ ਨਾ ਇਹ ਜੀਪ, ਤਾਂ ਬਾਈਆਂ ਦਾ ਮੈਂ ਤੁਹਾਨੂੰ ਨੰਬਰ ਦਊਂਗਾ ਇਹਦੇ ਵਿੱਚ। ਬਾਈ ਹੋਰੀ ਕਹਿੰਦੇ ਅਸੀਂ ਬਣਾਉਣੇ ਵੀ ਆ ਤੇ ਬਾਈ ਕੰਟੈਕਟ ਨੰਬਰ ਹੈਗਾ ਕੋਈ ਜਿਹੜਾ ਜਿੱਤੇ
ਹਾਂਜੀ ਹਾਂਜੀ, ਉਹ ਸਕਰੀਨ ਤੇ ਪਾ ਦਿਓ ਤੁਸੀਂ।
ਉਹ ਸਕਰੀਨ ਤੇ ਪਾ ਦਾਂਗੇ ਨਾ ਬਾਈ।
ਦੇਖੋ ਬਾਈ ਇਹਦੀ।
ਬਾਕੀ ਲੁੱਕ ਦੇਖੋ ਯਾਰ ਗੱਡੀ ਦੀ, ਐਨ ਸਿਰਾ ਹੋਇਆ ਪਿਆ ਤੇ ਹਰੇਕ ਬੰਦਾ ਖੜ ਕੇ ਜਾਂਦਾ ਨਾ, ਲੰਘਦਾ ਕਰਦਾ ਦੇਖ ਕੇ ਜਾਂਦਾ।
ਹਾਂਜੀ ਹਾਂਜੀ ਹਾਂਜੀ
ਜੇ ਕੋਈ ਬਿਨਾਂ ਨਿਗਾਹ ਤੋਂ ਲੰਘ ਗਿਆ ਉਹਦਾ ਤਾਂ ਚਲੋ ਕੀ ਕਹਿਣਾ ਬਈ, ਜਿਹੜਾ ਜਿਹੜਾ ਇੱਕ ਵਾਰ ਦੇਖਦਾ ਉਹ ਪੁੱਛ ਕੇ ਤਾਂ ਜਾਊਗਾ ਨਾ ਬਾਈ।
ਹਾਂਜੀ ਹਾਂਜੀ ਬਿਲਕੁਲ।
ਹੂੰ ਜੀ ਬਾਈ
ਜਿਵੇਂ ਹੁਣ ਤੁਸੀਂ ਸਾਨੂੰ ਟੱਕਰੇ, ਤੁਸੀਂ ਦੇਖਿਆ ਹਨਾ, ਕੋਈ ਵੀ ਹੋਵੇ, ਕਿੰਨੇ ਵੀ ਬੰਦਾ ਹੋਵੇ, ਇੱਕ ਵਾਰੀ ਤਾਂ ਰੋਕਦਾ ਹੀ ਰੋਕਦਾ, ਅਗਲਾ ਪੁੱਛਦਾ ਹੀ ਆ ਬਈ।
ਜੀ, ਰੋਕਦਾ, ਹਾਂ ਸਹੀ ਗੱਲ ਆ ਜੀ। ਲਓ ਜੀ, ਸ਼ੇਅਰ ਕਰ ਦਿਓ ਬਾਈ ਦੱਬ ਕੇ, ਬਹੁਤ ਘੈਂਟ ਜੀਪ ਬਾਈ ਹੋਰਾਂ ਨੇ ਬਣਾਈ ਆ ਤੇ ਸਿਰਾ ਗੱਲਬਾਤ ਆ। ਨੰਬਰ ਬਾਈ ਉੱਤੇ ਚਲਾ ਦਾਂਗੇ। ਤੇ ਬਾਈ ਲੋਕੇਸ਼ਨ ਕੀ ਆ ਆਪਣੀ?
ਲੋਕੇਸ਼ਨ ਆਪਣੀ ਹੈਗੀ ਵੀਰੇ ਪੁਰਾਣਾ ਗੁਲਾਬੀ ਬਾਗ, ਸੰਤਾ ਸਿੰਘ ਮਾਰਕੀਟ, ਹਾਂ, ਲੁਧਿਆਣਾ ਰੋਡ।
ਜੀ, ਸੰਤਾ ਸਿੰਘ ਮਾਰਕੀਟ ਦੇ ਵਿੱਚ, ਪੁਰਾਣਾ ਕਲੱਬ, ਲੁਧਿਆਣਾ ਰੋਡ।
ਹਾਂਜੀ,
ਤੇ ਸ਼ੇਅਰ ਕਰ ਦਿਓ। ਧੰਨਵਾਦ ਵੀਰੇ, ਬਹੁਤ ਬਹੁਤ ਮਿਹਰਬਾਨੀ ਤੇ ਟਾਈਮ ਕੱਢਿਆ, ਧੰਨਵਾਦ।
ਜ਼ਰੂਰ।